ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਵੀਰ ਬਾਦਲ ਦੇ ਚਾਪਲੂਸ ਸ਼ਰਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੁਦ ਮੰਨ ਚੁਕੇ ਹੋਏ ਆ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਧਾਮੀ ਸਾਹਿਬ ਕਹਿ ਰਹੇ ਆ ਕਿ ਸ਼ਰਮਣੀ ਕਮੇਟੀ ਦੇ ਵਿੱਚ ਹਰ ਰੋਜ਼ 10-20 ਘਪਲੇ ਹੁੰਦੇ ਹੀ ਰਹਿੰਦੇ ਆ ਜਿਹੜੀ ਗੱਲ ਸ਼ਰਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੇ ਹੁਣ ਕਬੂਲ ਕੀਤੀ ਏ ਸਿੱਖ ਜਥੇਬੰਦੀਆਂ ਪੰਥਕ ਜਥੇਬੰਦੀਆਂ ਸਿੱਖ ਸੰਗਤਾਂ ਇਹੀ ਗੱਲ ਤਾਂ ਲੰਬੇ ਸਮੇਂ ਤੋਂ ਆਖ ਰਹੀਆਂ ਆ ਕਿ ਸ਼੍ਰੋਮਣੀ ਕਮੇਟੀ ਵਿੱਚ ਬਹੁਤ ਜ਼ਿਆਦਾ ਕੱਪਲੇ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਾ ਹੋਇਆ ਆ ਬਾਦਲ ਪਰਿਵਾਰ ਤੇ ਬਾਦਲ ਦਲ ਦੇ ਅਧੀਨ ਹੋ ਕੇ ਸ਼੍ਰੋਮਣੀ ਕਮੇਟੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਵੈਰੀ ਬਣ ਚੁੱਕੀ ਹੋਈ ਆ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਵੱਢ ਚੁੱਕੀ ਹੋਈ ਆ ਜਿਸ ਤਰ੍ਹਾਂ ਦੇ ਕਾਰਜਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਜਾਂ ਉਹਨਾਂ ਦੇ ਅਧਿਕਾਰੀ ਹੋਰ ਅਧਿਕਾਰੀ ਕਰ ਰਹੇ ਆ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਨਰੈਣੂ ਮਹੰਤ ਮਰਿਆ ਨਹੀਂ ਉਹ ਵੱਢ ਗਈ ਉਹਦੀ ਰੂਹ ਇਹਨਾਂ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੋਈ ਆ ਤੇ ਨਰੈਣੂ ਮਹੰਤ ਵਾਂਲੇ ਕੰਮ ਹੀ ਇਹ ਕਰਦੇ ਆ ਤੇ ਇਹ ਵੀ ਕਹਿ ਰਹੇ ਆ ਹਾਮੀ ਸਾਹਿਬ ਕਹਿੰਦੇ ਕਿ 328 ਪਾਵਨ ਸਰੂਪਾਂ ਦੀ ਕਹਿੰਦੇ ਬੇਅਦਬੀ ਨਹੀਂ ਹੋਈ ਜਦ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਪਾਵਨ ਸਰੂਪ ਕਿੰਨੇ ਕਿੰਨੂ ਦਿੱਤੇ ਆ ਕਿਹਦੇ ਕਹਿਣ ਉੱਤੇ ਦਿੱਤੇ ਆ ਹੋਂੋਂ ਪਾਵਨ ਸਰੂਪ ਕਿੱਥੇ ਆ ਤੇ ਫਿਰ ਇਹ ਕਿਵੇਂ ਕਹਿ ਸਕਦੇ ਆ ਕਿ ਬੇਅਦਬੀ ਨਹੀਂ ਹੋਈ 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ ਹਾਮੀ ਸਾਹਿਬ ਦੂਜੀ ਗੱਲ ਪਹਿਲਾਂ ਤੁਸੀਂ ਹਿਮਾਲਿਆ ਦੇ ਕਪਲੇ ਕਰਦੇ ਰਹੇ ਸ਼ਰੌਣੀ ਕਮੇਟੀ ਦੇ ਅਧਿਕਾਰੀ ਤੁਸੀਂ ਚੰਦੋਈਆਂ ਦੇ ਕਪਲੇ ਕਰਦੇ ਰਹੇ ਲੰਗਰ ਦੀਆਂ ਦਾਲਾਂ ਦੇ ਵਿੱਚ ਕਪਲੇ ਹੁੰਦੇ ਨੇ ਗੈਸ ਸਿਲੰਡਰਾਂ ਦੇ ਕਪਲੇ ਹੁੰਦੇ ਨੇ ਕਈ ਖਬਰਾਂ ਸਾਹਮਣੇ ਆਈਆਂ ਇਤੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਹਨ ਬਚੀਆਂ ਹੋਈਆਂ ਰੋਟੀਆਂ ਉਹਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਕਪਲਾ ਆ ਉਹ ਕੀਤਾ ਸੀ ਸਿੱਖ ਸੰਗਤਾਂ ਤੁਹਾਡੇ ਇਹਨਾਂ ਕਪਲਿਆਂ ਦਾ ਪੰਥ ਵਿਰੋਧੀ ਕੰਮਾਂ ਦਾ ਲਗਾਤਾਰ ਵਿਰੋਧ ਕਰਦੀ ਰਹੀ ਹੈ ਪਰ ਤੁਸੀਂ ਬਾਜ਼ ਨਹੀਂ ਆਏ ਹੱਥ ਤੁਸੀਂ ਉਦੋਂ ਕਰ ਦਿੱਤੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 328 ਪਾਵਨ ਸਰੂਪ ਤੁਸੀਂ ਲਾਪਤਾ ਕਰ ਦਿੱਤੇ ਅਤੇ ਇਨਸਾਫ ਮੰਗਣ ਵਾਲੇ ਗੁਰਸਿੱਖਾਂ ਨੂੰ ਤੁਸੀਂ ਕੁੱਟਿਆ ਮਾਰਿਆ ਉਹਨਾਂ ਉੱਤੇ ਜ਼ੁਲਮ ਤਸ਼ੱਦਦ ਢਾਇਆ ਸ਼ਰੋਮਣੀ ਕਮੇਟੀ ਦੇ ਦਫ਼ਤਰ ਨੂੰ ਤੁਸੀਂ ਬੁਚੜਖਾਨਾ ਸੀਆਈਏ ਸਟਾਫ ਬਣਾ ਕੇ ਰੱਖ ਦਿੱਤਾ ਸੋ 5 ਸਾਲ ਲੱਗ ਗਏ ਸਿੱਖ ਸੰਗਤਾਂ ਨੂੰ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਉਣ ਲਈ 5 ਸਾਲ ਤੋਂ ਵਧੇਰੇ ਸਮਾਂ ਲੱਗਾ ਤੇ ਅੱਜ ਧਾਮੀ ਸਾਹਿਬ ਤੁਸੀਂ ਕਹਿੰਦੇ ਪਈਓ ਕਿ ਇਹ ਸਿਆਸੀ ਧਖਲਾਂ ਦਸਦੀ ਆ ਤੇ ਜਦੋਂ ਸੁਖਵੀਰ ਸਿੰਘ ਬਾਦਲ ਸਿਆਸੀ ਦਖਲ ਅੰਦਾਜ਼ੀ ਕਰਦਾ ਉਦੋਂ ਤੁਸੀਂ ਅੰਨੇ ਕਿਉਂ ਹੋ ਜਾਂਦੇ ਹੋ ਮੂੰਹ ਤੇ ਘੁੰਗਰੀਆਂ ਕਿਉਂ ਪਾ ਦਿੰਦੇ ਹੋ ਉਦੋਂ ਤੁਹਾਨੂੰ ਕਿਉਂ ਨਹੀਂ ਦਿਸਦਾ ਹੁੰਦਾ ਜਿਹੜੇ ਲੋਕ ਕਭਲੇ ਕਰਦੇ ਪਏ ਆ ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਵਾਉਂਦੇ ਪਹਿਲਾਂ ਕਭਲੇ ਦਾਲਾਂ ਦੇ ਚੰਦੋਆਂ ਦੇ ਹੁਣ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਹੀ ਗੁੰਮ ਕਰ ਦਿੱਤੇ ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਖੁੱਦੀ ਕਰਵਾ ਦਿੰਦੇ ਸਿੱਖ ਜਥੇਬੰਦੀਆਂ ਨੂੰ ਸੰਘਰਸ਼ ਹੀ ਨਾ ਕਰਨਾ ਪੈਂਦਾ ਹੁਣ ਤੁਸੀਂ ਕਹਿੰਦੇ ਉਹ ਦਖਲ ਅੰਦਾਜ਼ੀ ਫਿਰ ਇਹ ਜਿਹੜੀ ਦਖਲ ਅੰਦਾਜ਼ੀ ਆ ਉਹ ਫਿਰ ਕੋਈ ਕਰਨ ਦਾ ਯਤਨ ਹੀ ਸੇਖ ਜਿਥੇ ਬੰਦੀਆਂ ਨੂੰ ਮਜਬੂਰ ਨਾਲ ਸੰਘਰਸ਼ ਕਰਨਾ ਪਿਆ ਮਜਬੂਰਨ ਜਿਹੜਾ ਆ ਤੁਹਾਡੀ ਉੱਤੇ ਫਿਰ ਜਿਹੜਾ ਪਲਟਾ ਆ ਕਰਵਾਉਣਾ ਪਿਆ ਕਿਉਂਕਿ ਇਹਨਾਂ ਦੋਸ਼ੀਆਂ ਨੂੰ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਆ ਤੇ ਜਿਵੇਂ ਕੈਪਟਨ ਨੇ ਤੁਹਾਨੂੰ ਬਚਾਇਆ ਆ ਸੋ ਅੱਜ ਭਗਵੰਤ ਮਾਨ ਵੀ ਤੁਹਾਨੂੰ ਬਚਾਉਂਦਾ ਜਿਹੜਾ ਜਤਨ ਆ ਉਹ ਨਾ ਕਰੇ ਜਿਹੜੀ ਖੱਜ 'ਚ ਬਾਦਲ ਡਿੱਗੇ ਸੀ ਉਸੇ ਦੀ ਕੈਪਟਨ ਡਿੱਗਾ ਤੇ ਜੇ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਬਚਾਇਆ ਤੇ ਉਸੇ ਖੱਜ ਦੀ ਭਗਵੰਤ ਮਾਨ ਡਿੱਗੇਗਾ ਸੋ ਚਾਹੀਦਾ 328 ਪਾਵਨ ਸਰੂਪਾਂ ਦੇ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਪਾਈ ਜਾਵੇ ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ 20 ਦਿਨ ਹੋ ਗਏ ਆ 7 ਦਸੰਬਰ ਦਾ ਪਰਚਾ ਹੋਇਆ ਆ 25 26 ਤਰੀਕ ਹੋ ਗਈ ਆ ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਜਾਣਾ ਚਾਹੀਦਾ ਆ ਨਹੀਂ ਤਾਂ ਸਾਨੂੰ ਦੁਬਾਰਾ ਸੰਘਰਸ਼ ਜਿਹੜਾ ਛੇੜਨਾ ਪਵੇਗਾ 328 ਪਾਵਨ ਸਰੂਪਾਂ ਦਾ ਇਨਸਾਫ ਲੈ ਕੇ ਰਹਿਾਂਗੇ ਬਾਕੀ ਜਿਹੜੀ ਗੱਲ ਧਾਮੀ ਸਾਹਿਬ ਨੇ ਆਖੀ ਏ ਕਿ ਇਹਨਾਂ ਦੇ ਵਿੱਚ ਤਾਂ 10-20 ਘੱਟੇ ਹਰ ਰੋਜ਼ ਹੁੰਦੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਤੁਸੀਂ ਸੱਚ ਕਬੂਲ ਲਿਆ ਹੋਇਆ ਆ ਸੋ ਇਹੀ ਤੁਹਾਡੀਆਂ ਗਲਤੀਆਂ ਆ ਇਹੀ ਤੁਹਾਡੀ ਔਕਾਤ ਆ ਜਿਹਨੂੰ ਤੁਸੀਂ ਸੁਧਾਰਨ ਦੀ ਬਜਾ ਤੇ ਉਤੋਂ ਸਿੱਖ ਸੰਗਤਾਂ ਨੂੰ ਦੋਸ਼ੀ ਠਹਿਰਾਉਂਦੇ ਹੋ ਸੋ ਸ਼ਰਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ